ਆਓ ਖਾਂ ਜੀ।
ਇਹ ਤੁਹਾਡੀ ਦੁਕਾਨ ਕਾਹਦੀ ਹੈ?
ਇਹ ਸਿਲਾਈ ਦੀ ਹੈ ਜੀ।
ਇਹ ਪਿਛਲੇ ਦਿਨ ਇੱਕ ਦਰਜੀ ਦੇ ਜਿਹੜਾ ਬਣ- ਆਇਆ ਵੀ ਅਫੀਮ ਦਾ ਕੇਸ ਸੀਗਾ ਇਦਾਂ ਦਾ, ਉਹ ਤੁਹਾਡੀ ਦੁਕਾਨ ਤੇ ਹੀ ਹੈ?
ਹਾਂ ਜੀ, ਉਹ ਮੇਰੀ ਦੁਕਾਨ 'ਤੇ ਹੀ ਪ- ਪਾਇਆ ਗਿਆ।
ਇਹ ਮਾਮਲਾ ਸਾਰਾ ਹੈ ਕੀ?
ਇਹ ਮਾਮਲਾ ਸਰ ਪੈਸੇ ਮੰਗਣ ਦਾ ਮਾਮਲਾ ਜੀ। ਮੈਂ ਇਹਨਾਂ ਦੀ ਯੂਨੀਫਾਰਮ ਸੀਤੀਆਂ ਸੀਗੀਆਂ, ਯੂਨੀਫਾਰਮ ਸੀਤੀਆਂ, ਯੂਨੀਫਾਰਮ ਪੈਸੇ ਇਕੱਠੇ ਹੋ ਗਏ ਮੇਰੇ। ਪੈਸੇ ਇਕੱਠੇ ਹੋਣ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਪੈਸੇ ਮੰਗਣ ਲੱਗ ਗਿਆ ਤਾਂ ਇਹਨਾਂ ਨੇ ਮੈਨੂੰ ਆਪਦੇ ਆ ਚੱਕ ਕੇ ਇੱਥੋਂ ਲੈ ਕੇ ਬੈਠੇ ਨੂੰ। ਉਹਨੇ ਵੀਡੀਓ ਵੀ ਦੇਖੀ ਹੋਣੀ ਹੈ, ਬਹੁਤ ਵਾਇਰਲ ਹੋਈ ਹੈ ਮੇਰੀ ਇੱਥੋਂ। ਜਦੋਂ ਆ ਕੇ ਮੇਰੇ ਨਾਲ ਹੈਂਡਸ਼ੇਕ ਕਰਦੇ ਨੇ, ਮੈਨੂੰ ਆ ਕੇ ਬੁਲਾ ਕੇ ਲੈ ਕੇ ਜਾਂਦੇ ਨੇ ਵੀ ਆਹ ਨਾਪ ਤੇ ਵਰਦੀ ਦਾ ਲੈਣਾ ਹੈ, ਬਾਹਰ ਬੈਠੇ ਸਰਜੀਤ ਸਿੰਘ ਐਸ I S I ਜੀ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਉਹਦੇ ਬਹਾਨੇ ਮੈਨੂੰ ਬਾਹਰ ਗੱਡੀ 'ਚ ਲੈ ਗਏ ਨੇ। ਗੱਡੀ 'ਚ ਲਿਜਾ ਕੇ ਮੈਨੂੰ ਤਾਕੀ ਖੋਲ੍ਹ ਕੇ ਵਿੱਚ ਸੁੱਟ ਕੇ ਸੀ ਆਈ ਲੈ ਗਏ ਨੇ। ਬਾਅਦ 'ਚ ਮੇਰਾ ਡੀ ਵੀ ਆਰ ਤੋੜਿਆ ਇਹਨਾਂ ਨੇ ਅਤੇ ਮੇਰਾ ਪੈਸੇ ਪਏ ਦੇ ਉੱਪਰ ਉਹ ਚੱਕ ਕੇ ਲੈ ਗਏ ਨੇ। ਮੇਰਾ ਦਸ ਤੋਲੇ ਸੋਨਾ ਪਿਆ ਸੀ, ਮੈਂ ਬੇਟੇ ਦੀ ਮੈਰਿਜ ਕਰਕੇ ਸੀ ਬਾਰਾਂ ਫਰਵਰੀ ਨੂੰ, ਉਹ ਚੱਕ ਕੇ ਲੈ ਗਏ ਨੇ। ਉਸ ਤੋਂ ਬਾਅਦ ਸ਼ਾਮ ਦੇ ਟਾਈਮ ਸਮੀਮ ਅਤੇ ਹਰਜੀਤ ਉਹਨੇ ਤਿੰਨ ਥਾਨ ਚੱਕ ਕੇ ਲੈ ਗਏ ਨੇ ਮੇਰੇ ਇਹਦੇ ਚੋਂ, ਦੁਕਾਨ ਚੋਂ, ਦੋ ਠੰਡੀਆਂ ਵਰਦੀਆਂ ਵਾਲੇ, ਇੱਕ ਗਰਮ ਵਰਦੀਆਂ ਵਾਲਾ। ਉਹ ਵੀ ਮੇਰੇ ਕੋਲ ਸਬੂਤ ਪਏ ਨੇ ਜੀ ਸਾਰੇ।
ਤੇ ਕਿ- ਕਿੰਨੇ ਕਿੰਨੇ ਕੁ ਰੁਪਈਏ ਸੀਗੇ ਤੁਹਾਡੇ ਇਹਨਾਂ ਕੰਨੀ?
ਮੇਰਾ ਇਹਨਾਂ ਕਿ ਨਹੀਂ ਹੈਗਾ ਦੀ ਜੀ, ਲੱਖ ਤੋਂ ਉੱਪਰ ਦਾ ਜੀ, ਲੱਖ ਤੋਂ ਉੱਪਰ ਦਾ।
ਅੱਛਾ, ਜਿਹੜਾ ਡੀਵੀ ਅੱਜ ਅੱਜ ਕਿਵੇਂ ਤੁਸੀਂ ਮਤਲਬ ਇੱਥੇ ਅੱਜ ਕਿਸੇ ਆਫੀਸਰ ਨੇ ਵੀ ਆਉਣਾ ਸੀਗਾ ਅੱਜ?
ਇਹ ਜੀ ਅਸੀਂ ਹਾਈ ਕੋਰਟ ਗੁਹਾਰ ਲਗਾਈ ਸੀਗੀ ਆਪਣੀ। ਹਾਈ ਕੋਰਟ 'ਚ ਇਹਨਾਂ ਨੇ ਐਸ I T ਬਣਾਤੀ ਵੀ ਅਸੀਂ ਐਸ I T ਸਾਡਾ ਜੀ ਇਹ ਦੇਖ ਰੇਖ ਤੁਹਾਡੀ ਉਹ ਕਰੂਗੀ। ਮੈਂ ਸੀ ਬੀ ਆਈ ਦੀ ਜਾਂਚ ਮੰਗ ਕੀਤੀ ਸੀ।
ਹਾਂ, ਐਸ I T ਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਨੇ, ਪਤਾ ਤੁਹਾਨੂੰ?
ਨਾ ਜੀ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਜੀ।
ਅੱਜ ਤੁਹਾਡੀ ਦੁਕਾਨ ਤੇ ਕੋਈ ਇਸ ਤੋਂ ਪਹਿਲਾਂ ਐਸ I T ਦੇ ਅਧਿਕਾਰੀ ਆਉਣ ਤੋਂ ਪਹਿਲਾਂ ਕੋਈ ਪੁਲਿਸ ਅਧਿਕਾਰੀ ਵਗੈਰਾ ਜਾਂ ਪੁਲਿਸ ਕਰਮਚਾਰੀ ਆਏ ਜਾਂ ਕਿ, ਅ, ਅ, ਕੀ ਕਰ ਰਹੇ ਹੋ?
ਨਹੀਂ, ਪਹਿਲਾਂ ਸਾਡੇ ਕੋਲ ਜੀ ਕੋਈ ਨਹੀਂ ਆਇਆ। ਕੱਲ੍ਹ ਸਾਨੂੰ ਸੁਨੇਹਾ ਲੱਗਿਆ ਸੀਗਾ ਵੀ ਤੁਹਾਨੂੰ ਕੱਲ੍ਹ ਨੂੰ ਐਸ ਆਪਣੇ ਆਈ ਜੀ ਸਾਹਿਬ ਆ ਰਹੇ ਨੇ।
ਕਿੰਨੇ ਵਜੇ ਦਾ ਟਾਈਮ ਦਿੱਤਾ ਸੀ?
ਉਹਨਾਂ ਨੇ ਸਵਾ ਗਿਆਰਾਂ ਟਾਈਮ ਦਿੱਤਾ ਜੀ ਸਾਨੂੰ ਕੱਲ੍ਹ।
ਤੇ ਹੁਣ ਉਸ ਤੋਂ ਪਹਿਲਾਂ ਕੋਈ ਪੁਲਿਸ ਅਧਿਕਾਰੀ ਉਰੇ ਆਏ?
ਹੁਣ ਆਹ ਖੜ੍ਹੇ ਨੇ ਜੀ ਇੱਥੇ ਪਰੇ ਖੜ੍ਹੀਆਂ ਗੱਡੀਆਂ, ਹਜੇ ਸਾਡੇ ਕੋਲ ਨਹੀਂ ਕੋਈ ਆਇਆ ਹੈਗਾ। ਇੱਕ ਦੋ ਗੱਡੀਆਂ ਖੜ੍ਹੀਆਂ ਪਰੇ ਖੜ੍ਹੀਆਂ ਨੇ।
ਇੱਕ ਤੁਸੀਂ ਕਹਿੰਦੇ ਦੋ ਲੋਕ ਤੋੜੇ ਨੇ ਗੱਲੇ।
ਹਾਂ ਜੀ, ਦੋ ਲੋਕ ਤੋੜੇ, ਉਹ ਤੋਂ ਸੱਤਰ ਹਜ਼ਾਰ ਰੁਪਇਆ ਕੱਢੇ। ਜਾਂ ਗਰੀਬ ਆਦਮੀ ਕੋਈ ਕੰਮ ਕਰ ਰਿਹਾ ਮੁੰਡਾ ਵਰਕਰ, ਉਹਨੇ ਇਕੱਠਾ ਕੀਤਾ ਹੋਇਆ ਸੀਗਾ ਮੇਰੇ ਕੋਲੇ ਵੀ ਮੈਂ ਘਰ ਬਣਾਉਣਾ ਜੀ। ਉਹਨੇ ਵਿਚਾਰੇ ਨੇ ਬਾਅਦ ਚ ਘਰ ਲੋਨ ਲੈ ਕੇ ਬਣਾਇਆ ਜੀ ਘਰ ਉਹਨੇ ਆਪਦਾ, ਹਜੇ ਵੀ ਵਿਚਾਲੇ ਖੜ੍ਹਾ ਘਰ ਉਹਦਾ।
ਦੇਖ ਲਓ ਅੰਦਰੋਂ ਤੁਸੀਂ।
ਤੇ ਇਸ ਤੋਂ ਇਲਾਵਾ ਜਿਹੜੀ ਗੱਲ ਹੈ, ਜਿਹੜੀ ਹਾਈ ਕੋਰਟ ਦੇ ਆਉਣ ਤੋਂ ਬਾਅਦ, ਤੁਹਾਡੀ ਗੁਹਾਰ ਲਾਉਣ ਤੋਂ ਬਾਅਦ, ਇੱਥੋਂ ਦੇ ਅਧਿਕਾਰੀਆਂ ਨੇ, ਲੋਕਲ ਐਸਐਸਪੀ ਸਾਹਿਬ ਨੇ ਜਾਂ ਕਿਸੇ ਨੇ ਕੋਈ ਉਹ ਤੋਂ ਥੋੜੀ ਜਾਂਚ ਆਪਣੇ ਲੈਵਲ ਤੇ ਕੋਈ ਕਰਨੀ ਚਾਹੀਦੀ?
ਨਾ ਜੀ, ਕੋਈ ਜਾਂਚ ਨਹੀਂ ਕੀਤੀ ਹੈਗੀ ਜੀ।
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਹੋ ਇਹਦੇ ਵਿੱਚ?
ਇਹ 'ਚ ਮੁੱਖ ਦੋਸ਼ੀ ਹੁਣ ਇਹਨਾਂ ਨੂੰ ਇਹ ਤਾਂ ਇਨਕੁਆਇਰੀ ਕਰਨਗੇ ਜੀ ਅਫਸਰ, ਉਹ ਦੱਸਣਗੇ ਵੀ ਕੌਣ ਮੁੱਖ ਦੋਸ਼ੀ ਹੈ ਜੀ।
ਉਹ ਪਰਚਾ ਕਿਹਦੇ ਦਿੱਤਾ ਹੈ?
ਪਰਚਾ ਬਲਜੀਤ ਸਿੰਘ ਨੇ ਦਿੱਤਾ ਜੀ। ਪਹਿਲਾਂ ਵੀ ਇਹਨਾਂ ਨੇ ਮੈਨੂੰ ਬੁਲਾ ਕੇ ਦਿੱਤਾ ਜੀ ਪਰਚਾ ਉੱਥੇ ਜੀ, ਨਾਪ ਲੈਣ ਦੇ ਬਹਾਨੇ ਵਰਦੀ 'ਚ। ਪਹਿਲਾਂ ਦਸ ਕਿਲੋ ਭੁੱਕੀ ਦਾ ਪਰਚਾ ਦਿੱਤਾ ਸੀ ਮੇਰੇ ਤੇ ਨੇ ਬਲਜੀਤ ਸਿੰਘ ਨੇ।
ਉਹ 'ਚ ਕੀ ਹੋਇਆ? ਤੁਸੀਂ ਅਦਾਲਤ 'ਚ ਚੱਲਦਾ ਯਾਰ
ਉਹਦੇ 'ਚ ਉਹਦੇ ਅਦਾਲਤ ਨੇ ਹੀ ਮੈਨੂੰ ਦੋ ਹਜ਼ਾਰ ਰੁਪਏ ਫਾਈਨ ਕਰਤਾ।
ਦੋ ਦਿਨ ਜੁਰਮਾਨਾ ਕੀਤਾ।
ਬ- ਉਹ ਵੀ ਬਲਜੀਤ ਸਿੰਘ ਨੇ ਦਿੱਤਾ ਜੀ
ਹਾਂ ਜੀ, ਉਹ ਵੀ ਬਲਜੀਤ ਸਿੰਘ, ਉਹੀ ਬਲਜੀਤ ਸਿੰਘ ਆਈ ਆਈਓ ਵੀ ਉਹੀ ਬਲਜੀਤ ਸਿੰਘ ਹੈ। ਹਵਾਲਾ ਮੋਹਰ ਦਾ ਗਵਾਹ ਵੀ ਨਿਰਮਲ ਸਿੰਘ ਉਹੀ ਹੈ ਜੀ। ਉਹ ਹੁਣ ਵੀ ਉਹੀ ਹਵਾਲਾ ਮੋਹਰ ਦਾ ਗਵਾਹ ਨਿਰਮਲ ਸਿੰਘ ਹੈ, ਹੁਣ ਵੀ ਆਈਓ ਉਹੀ ਬਲਜੀਤ ਸਿੰਘ ਹੈ।
ਤੁਸੀਂ ਜਦੋਂ ਤੁਹਾਡੇ ਤੇ ਨਜਾਇਜ਼ ਪਹਿਲਾ ਪਰਚਾ ਹੋਇਆ, ਉਹਦੇ ਬਾਅਦ ਤੁਸੀਂ ਇੱਥੇ ਡੀਐਸਪੀ ਸਾਹਿਬ ਬੈਠੇ ਨੇ, ਐਸਪੀ ਸਾਹਿਬ ਬੈਠੇ ਨੇ, ਉਹਨਾਂ ਦੀ ਨੌਲੇਜ ਕੋਈ ਲਿਆਂਦਾ ਦੀ ਗੱਲ?
ਸਰ, ਉਦੋਂ ਮੇਰੇ ਕੋਲ ਕੋਈ ਸਬੂਤ ਨਹੀਂ ਹੈਗਾ ਸੀ ਜੀ। ਮੈਂ ਕੀ ਲੈ ਕੇ ਜਾਂਦਾ ਸਬੂਤ ਤੋਂ ਬਿਨਾਂ? ਸਬੂਤ ਤੋਂ ਬਿਨਾਂ ਕੋਈ ਮੰਨਦਾ ਨਾ ਤਾਂ ਅਦਾਲਤ ਮੰਨਦੀ ਹੈ, ਨਾ ਕੋਈ ਪੁਲਿਸ ਅਫਸਰ ਮੰਨਦਾ ਹੈ। ਬਿਨਾਂ ਸਬੂਤ ਤੋਂ ਕੋਈ ਨਹੀਂ ਮੰਨਦਾ ਹੈਗਾ ਜੀ। ਹੁਣ ਮੇਰੇ ਕੋਲ ਸਬੂਤ ਸੀਗੇ, ਉਹ ਵੀ ਮੇਰੇ ਕੈਮਰੇ ਲੈ ਗਏ ਸੀ ਪੱਟ ਕੇ, ਡੀ ਵੀ ਆਰ ਵਗੈਰਾ। ਉਹ D V R D V R ਮੈਨੂੰ ਵਾਪਸ ਆਉਣ ਨਾਲ ਰਿਕਵਰ ਕਰਾ ਲਿਆ ਡਾਟਾ ਸੀ, ਤਾਂ ਸਾਡੇ ਕੋਲ ਸਬੂਤ ਆ ਗਏ, ਨਹੀਂ ਤਾਂ ਮੈਂ ਅੰਦਰ ਹੀ ਮਰ ਜਾਣਾ ਸੀ।
ਸਾਨੂੰ ਤਾਂ ਕਾਇਮ
ਤੁਸੀਂ ਦੱਸੋ, ਪੰਜ ਕਿਲੋ ਅਫੀਮ ਦੀ ਜ਼ਮਾਨਤ ਕਿਤੇ ਛੇਤੀ ਹੁੰਦੀ ਹੈ? ਦਸ ਸਾਲ, ਪੰਜ ਸਾਲ ਤਾਂ ਭੁੱਲ ਹੀ ਜਾਂਦੇ ਜ਼ਮਾਨਤ ਨੂੰ। ਪੰਜ ਸਾਲ ਬਾਅਦ ਇਹ ਜ਼ਮਾਨਤ ਹੁੰਦੀ ਹੈ ਜਾ ਕੇ, ਉਹ ਵੀ ਸਜ਼ਾ ਹੁੰਦੀ ਹੈ, ਕੀ ਹੁੰਦਾ ਕੀ ਨਹੀਂ ਹੁੰਦਾ, ਤੇ ਉਦੋਂ ਬਾਅਦ ਫੇਰ ਤਲਵਾਰ ਲਮਕਦੀ ਰਹਿੰਦੀ ਹੈ ਜੀ ਬੰਦੇ ਤੇ। ਸਾਰੇ ਸ਼ਹਿਰ 'ਚ ਤੁਹਾਨੂੰ ਪਤਾ ਹੀ ਮੇਰੀ ਇਮੇਜ ਸੀਗੀ। ਕੋਈ ਸਾਬਕਾ ਐਮਐਲਏ, ਕੋਈ ਮੌਜੂਦਾ ਐਮਐਲਏ, ਸਾਰੇ ਮੇਰੇ ਕੋਲ ਆਉਂਦੇ ਜਾਂਦੇ, ਸਾਰਿਆਂ ਨੂੰ ਬਾਈ ਨੇਮ ਮੈਨੂੰ ਜਾਣਦੇ ਨੇ। ਪੂਰੇ ਸ਼ਹਿਰ 'ਚ ਮੇਰੀ ਇਮੇਜ ਦੀ। ਮੈਂ ਬੇਟੇ ਦੀ ਮੈਰਿਜ ਕਰਕੇ ਤਲਾਕ ਤੱਕ ਕੰਮ ਪਹੁੰਚ ਗਿਆ ਜੀ ਉਹਦਾ ਵੀ। ਅੱਗੇ ਗੁੱਡੀ ਮੇਰੀ ਵਿਆਹੁਣ ਵਾਲੀ, ਉਹਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ ਜੀ।
ਮਤਲਬ ਸਮਾਜਿਕ ਤੌਰ ਤੇ ਤੁਹਾਨੂੰ ਟਾਰਚਰ ਕੀਤਾ ਗਿਆ।
ਬਹੁਤ ਟੌਰਚਰ ਕੀਤਾ ਜੀ ਮੈਨੂੰ। ਉੱਥੇ ਜਾ ਕੇ ਪਾਣੀ ਤੇ ਵੀ ਲਾਇਆ ਜੀ ਇਹਨਾਂ ਨੇ। ਕਹਿੰਦੇ ਐਂ ਕਹੀਂ ਵੀ ਆਹ ਸਮਾਨ ਮੇਰਾ ਹੈ। ਉੱਥੇ ਜਾ ਕੇ ਕਿਹਾ ਜੀ ਇਹਨਾਂ ਨੇ, ਸਮਾਨ ਇਹ ਪਹਿਲਾਂ ਹੀ ਰੱਖੀ ਬੈਠੇ ਸੀ ਆਪਦੇ ਕੋਲੇ, ਵੀ ਐਂ ਕਹੀਂ ਆਹ ਸਮਾਨ ਮੇਰਾ ਹੈ, ਐਸਐਸਪੀ ਸਾਹਿਬ ਆਉਣਗੇ।
ਨਹੀਂ ਫਿਰ ਉਹ ਦੇਵਾਂਗੇ, ਕਰੰਟ ਲਾਵਾਂਗੇ।
ਨਹੀਂ, ਮੈਂ ਕਹਿੰਦੇ ਤੇਰੇ ਕਰੰਟ ਲਾਵਾਂਗੇ। ਮੈਨੂੰ ਪਹਿਲਾਂ ਪਾਣੀ ਤੇ ਲਾਤਾ ਜੀ, ਫਿਰ ਮੈਨੂੰ ਕਹਿੰਦੇ ਤੇਰੇ ਕਰੰਟ ਲਾਵਾਂਗੇ ਜੇ ਇਸ ਤੋਂ ਬਾਅਦ ਤੂੰ ਅ, ਮੁੱਕ ਰਿਹਾ। ਦੱਸੋ ਸਰ, ਮੈਂ ਗਰੀਬ ਆਦਮੀ ਹਾਂ, ਮੈਂ ਕਰਦਾ ਕੀ? ਮੇਰੀ ਤਾਂ।
ਮੁਹੰਮਦ ਅਖਤਰ ਸਾਹਿਬ, ਤੁਸੀਂ ਡੀਸੈਂਟ ਟੇਲਰ ਦੇ ਗੁਆਂਢੀ ਹੋ।
ਹਾਂਜੀ ਹਾਂਜੀ।
ਇਹ ਜਦੋਂ ਬ- ਹੋਇਆ ਵਾਕਿਆ, ਇਹਦੇ ਮਤਲਬ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਜਦ ਇਹ ਵਾਕਿਆ ਹੋਇਆ ਹੈ, ਮੇਰਾ ਸਾਹਮਣੇ ਘਰ ਹੈ, ਮੈਂ ਉੱਥੋਂ ਦੇਖ ਰਿਹਾ ਸੀ ਵੀ ਕੁਝ ਬੰਦੇ ਇਹਨਾਂ ਨਾਲ ਆ ਕੇ ਸਿਵਲ ਵਰਦੀ ਦੇ ਵਿੱਚ ਆਏ ਨਾ, ਅੰਦਰ ਦੁਕਾਨ 'ਚ ਵੜੇ, ਇਹਨਾਂ ਨਾਲ ਹੱਥ ਹੁੱਥ ਮਿਲਾ- ਮਿਲਾਏ ਨੇ। ਮਿਲਾ ਕੇ ਜਿਸ ਵਕਤ ਇਹਨਾਂ ਨੂੰ ਦੁਕਾਨ 'ਚ ਲੈ ਗਏ ਇਹਨੂੰ, ਉਸ ਟਾਈਮ ਤਾਂ ਇਹਨਾਂ ਕੋਲ ਕੁਝ ਹੈ ਨਹੀਂ ਸੀ। ਬਾਅਦ ਦੇ ਵਿੱਚ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਨਾ, ਜ਼ਬਰਦਸਤੀ ਬਿਠਾ ਕੇ ਲੈ ਕੇ ਆਏ ਗੱਡੀ ਦੇ ਵਿੱਚ।
ਗੱਡੀ।
ਇਹ ਅ, ਕੋਈ ਇਨ- ਅਸੀਂ ਇਨਵੈਸਟੀਗੇਸ਼ਨ ਇਨਕੁਆਇਰੀ ਕਰਨੀ ਹੈ, ਉਸ ਸੰਬੰਧ 'ਚ ਇੱਥੇ ਆਏ ਹਾਂ, ਉਹ ਕਰਾਂਗੇ। ਸਬ ਜੂਡਿਸ ਮੈਟਰ ਹੈਗਾ, ਇਸ ਕਰਕੇ ਅਜੇ ਕੁਝ ਵੀ ਕਹਿਣਾ ਵਾਜਬ ਨਹੀਂ ਹੈਗਾ।
ਇਹ ਐਸਆਈਟੀ ਹਾਈ ਕੋਰਟ ਨੇ ਬਣਾਈ ਹੈ ਜਾਂ ਡੀਜੀਪੀ ਸਾਹਿਬ ਨੇ?
ਹਾਂ, ਇਹ ਜੋ ਵੀ ਹੈਗਾ ਨਾ ਜੀ, ਸਬ ਜੂਡਿਸ ਮੈਟਰ ਹੈ, ਇਸ ਵੇਲੇ ਕਿਸੇ ਵੀ ਚੀਜ਼ ਬਾਰੇ ਟਿੱਪਣੀ ਕਰਨੀ ਵਾਜਬ ਨਹੀਂ ਹੈਗੀ। ਜਦੋਂ ਸਮਾਂ ਆਊਗਾ ਉਦੋਂ।